ਘੰਟਾ ਖੰਡ ਤੋਂ ਬਾਅਦ ਡੱਲੇਵਾਲ ਹੋਰੀ ਬੇਹੋਸ਼ ਰਹੇ ਤੇ ਭੁੱਬਾਂ ਮਾਰ ਕੇ ਅੰਦੋਲਨ 'ਚ ਸ਼ਾਮਲ ਬੀਬੀਆਂ ਦਾ ਰੋਣਾ ਨਿਕਲ ਗਿਆ। ਕਿਸਾਨ ਧਿਰਾਂ ਫਿਕਰਮੰਦੀ 'ਚ ਆ ਗਈਆਂ ਤੇ ਇੱਕ ਘੰਟੇ ਤੋਂ ਬਾਅਦ ਥੋੜ੍ਹੀ ਜਿਹੀ ਸਥਿਤੀ ਕੰਟਰੋਲ 'ਚ ਹੋਈ ਤੇ ਡੱਲੇਵਾਲ ਹੋਰੀ ਚੇਤਨ ਅਵਸਥਾ ਦੇ ਵਿੱਚ ਪਰਤੇ। ਤੇ ਪਰ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਵੀ ਮਰਨ ਵਰਤ ਖਤਮ ਹੋ ਜਾਵੇ ਤਾਂ ਵੀ ਡੱਲੇਵਾਲ ਹੋਰਾਂ ਦੀ ਸਿਹਤ ਹੁਣ ਪਹਿਲਾਂ ਵਾਲੀ ਨਹੀਂ ਹੋਣ ਵਾਲੀ। ਜੇਕਰ ਇਸ ਕਮੇਟੀ ਕੋਲ ਕੋਈ ਅਧਿਕਾਰ ਹੀ ਨਹੀਂਗਾ ਤੇ ਇਸ ਕਮੇਟੀ ਨੇ ਗੱਲ ਸੁਣਨੀ ਸੀ ਵੀ ਡੱਲੇਵਾਲ ਸਾਹਿਬ ਨੇ ਆਪਣੀ ਗੱਲ ਸੁਣਾਤੀ। ਮੈਂ ਤਾਂ ਕਹਿੰਦੇ ਜੀ ਅਸੀਂ ਅਦਾਲਤ ਜਾ ਕੇ ਇਹ ਰਿਕਾਰਡ ਹੀ ਦਰਜ ਕਰਾ ਸਕਦੇ ਹਾਂ ਕਿ ਜੀ ਆਹ ਮਸਲਾ ਹੈ, ਆਹ ਸਥਿਤੀ ਹੈ, ਇਹਦੇ ਤੇ ਗੌਰ ਕੀਤੀ ਜਾਵੇ। ਤੇ ਇਸ ਕਮੇਟੀ ਨੇ ਇਹ ਵੀ ਦਮ ਭਰਿਆ ਕਿ ਸਾਡੇ ਕੋਲ ਤਾਂ ਭਾਈ ਇੰਨੀ ਸ਼ਕਤੀ ਵੀ ਨਹੀਂ ਹੈਗੀ ਕਿ ਅਸੀਂ ਕੇਂਦਰ ਨਾਲ ਤੁਹਾਡੀ ਬੈਠਕ ਕਰਾ ਦਈਏ। ਕੇਂਦਰ ਨਾਲ ਮੁਲਾਕਾਤ ਕਰਾਉਣ ਦਾ, ਕੇਂਦਰ ਨਾਲ ਬੈਠਕ ਕਰਾਉਣ ਦਾ ਵੀ ਇਹਨਾਂ ਕੋਲ ਕੋਈ ਅਧਿਕਾਰ ਖੇਤਰ ਨਹੀਂ ਹੈਗਾ। ਸੋ ਇਸ ਲਈ ਇੱਕ ਤਰ੍ਹਾਂ ਦੀ ਇਹ ਕਮੇਟੀ ਦੀ ਮੁਲਾਕਾਤ ਹੀ ਬਸ ਮੁਲਾਕਾਤ ਹੋਈ।